ਚੀਮਾ ਜੀ ਅੱਗੇ ਹੋ ਜਾਓ।
ਥੋੜਾ ਜਿਹਾ ਅੱਗੇ ਹੋ ਕੇ ਕਰ ਦਿਓ।
ਹਾਂਜੀ ਹਾਂਜੀ ਯਾਰ, ਲਾਈਵ
ਕਰੋ ਜੀ।
ਤੁਹਾਨੂੰ ਸਾਰਿਆਂ ਨੂੰ ਜੀ ਬਹੁਤ ਪਹਿਲਾਂ ਤਾਂ ਬਹੁਤ ਹੱਥ ਜੋੜ ਕੇ ਬੇਨਤੀ ਹੈ ਨਾ ਵੀ ਆਪਾਂ ਕੋਈ ਵੀ ਹੈ ਨਾ ਸਟੇਟਮੈਂਟ ਨਾ ਪਰਸਨਲੀ ਜਾਰੀ ਕਰੀਏ ਜਾਂ ਕੁਝ ਵੀ ਹੈ ਨਾ। ਕੱਲ੍ਹ ਦਾ ਬਹੁਤ ਜ਼ਿਆਦਾ ਪੈਨਿਕ ਆ ਲੋਕਾਂ ਦੇ ਵਿੱਚ ਨਾ, ਰਾਜਵੀਰ ਨੂੰ ਚਾਹੁਣ ਵਾਲਿਆਂ ਦੇ ਵਿੱਚ, ਜਿਹੜੇ ਫੈਮਿਲੀ ਮੈਂਬਰਸ ਨੇ ਹੋਰ ਸਾਰੇ, ਕਿਉਂਕਿ ਸਾਡੇ ਨੰਬਰਾਂ ਤੇ ਬਹੁਤ ਮੈਸੇਜ ਆ ਰਹੇ ਨੇ ਨਾ, ਤੇ ਵੀ ਇਦਾਂ ਹੋ ਗਿਆ ਜੀ, ਉੱਦਾਂ ਹੋ ਗਿਆ, ਪੋਸਟਾਂ ਬਹੁਤ ਗਲਤ ਪਾ ਰਹੇ ਨੇ ਲੋਕ ਨਾ। ਸੋ ਸਾਰਿਆਂ ਨੂੰ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਵੀ ਰਾਜਵੀਰ ਯੋਧਿਆਂ ਵਾਂਗੂ ਲੜ ਰਿਹਾ ਤੇ ਕੱਲ੍ਹ ਨਾਲੋਂ ਅੱਜ ਬਹੁਤ ਮਤਲਬ ਬੈਟਰ ਸਿਚੁਏਸ਼ਨ ਆ, ਰਿਕਵਰ ਕਰ ਚੁੱਕਿਆ ਉਹ ਹਨਾ। ਤੇ ਕੱਲ੍ਹ ਸਾਰਾ ਕੁਝ ਹੀ ਆਰਟੀਫਿਸ਼ੀਅਲ ਸੀਗਾ, ਵੈਂਟੀਲੇਟਰ ਦੇ ਉੱਤੇ ਸੀਗਾ ਨਾ। ਅੱਜ ਉਹ ਆਪ ਵੀ ਨਾਰਮਲੀ ਹੈ ਨਾ ਵੀ ਸਾਹ ਲੈ ਰਿਹਾ, ਪਲਸ ਵੀ ਨਾਰਮਲ ਆ ਕੱਲ੍ਹ ਨਾਲੋਂ। ਤੇ ਜਿੰਨਾ ਕੱਲ੍ਹ ਡਰ ਸੀਗਾ ਵੀ ਇੰਜਰੀਆਂ ਜ਼ਿਆਦੇ ਨੇ ਸਾਰਾ ਕੁਛ ਹੈ ਨਾ, ਉਹ ਵੀ ਹੁਣ ਅੱਜ ਐਮ ਆਰ ਆਈ ਵਗੈਰਾ ਕਰ ਰਹੇ ਨੇ ਸਾਰਾ ਕੁਛ ਹੈ ਨਾ, ਉਹ ਵੀ ਉਨੀ ਉਹਨਾਂ ਡੈਮੇਜ ਨਹੀਂ ਹੈਗਾ ਨਾ ਜਿੰਨਾ ਆਪਾਂ ਕੱਲ੍ਹ ਕਹਿ ਰਹੇ ਸੀ ਵੀ ਬ੍ਰੇਨ ਨੂੰ ਇੰਨਾ ਡੈਮੇਜ ਹੈ ਨਾ। ਬਾਕੀ ਚਲੋ ਸਾਰਾ ਕੁਛ ਟੈਕਨੀਕਲੀ ਤਾਂ ਡਾਕਟਰ ਸਾਹਿਬ ਦੱਸਦੇ ਨੇ, ਪਰ ਇਮੋਸ਼ਨਲੀ ਵੀ ਬਹੁਤ ਇੱਦਾਂ ਦੇ ਚਮਤਕਾਰ ਹੀ ਕਹਿ ਲਓ, ਚਮਤਕਾਰ ਹੋ ਰਹੇ ਨੇ ਵੀ ਉਹਨਾਂ ਦੇ ਮਾਤਾ ਮਿਲ ਕੇ ਆਏ ਰਾਜਵੀਰ ਨੂੰ ਨਾ, ਉਦੋਂ ਵੀ ਅੱਖ 'ਚੋਂ ਪਾਣੀ ਆਇਆ ਹਨਾ। ਕੁਛ ਗੱਲਾਂ ਜਦੋਂ ਉਹਨਾਂ ਨੇ ਕਰੀਆਂ, ਉਹ ਸਭ ਤੋਂ ਪੋਜ਼ੀਟਿਵ ਸਾਈਨ ਆ। ਸੋ ਬਸ ਇਹ ਆ ਵੀ ਸਾਰਿਆਂ ਨੂੰ ਬਸ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਇਹੀ ਆ, ਪਤਾ ਕੀ ਆ, ਪਹਿਲੀ ਗੱਲ ਤਾਂ ਕੋਈ ਵੀ ਵੈਰੀਫਾਈਡ ਆ ਬੰਦਾ ਨਾ, ਆਪਾਂ ਉਹਦੇ ਨਾਲ ਹੀ ਕੋਈ ਗੱਲਬਾਤ ਕਰੀਏ। ਆਪਾਂ ਜਦੋਂ ਕਿਸੇ ਦੇ ਵੀ ਮੂਹਰੇ ਮਾਈਕ ਕਰ ਦਿੰਦੇ, ਕੋਈ ਕੁਛ ਵੀ ਕਹਿ ਦਿੰਦਾ ਨਾ, ਉਹ ਉਹ ਬਹੁਤ ਗਲਤ ਜਾਣਕਾਰੀ ਜਾਂਦੀ ਆ ਨਾ ਲੋਕਾਂ ਤੱਕ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹ ਯੋਧਾ, ਇਹ ਆਪਾਂ ਨੂੰ ਪਤਾ ਲੱਗ ਗਿਆ ਵੀ ਕਿੰਨਾ ਜੇ ਕੋਈ ਵਧੀਆ ਗਾਉਂਦਾ, ਸੁਚੱਜਾ ਗਾਉਂਦਾ, ਜਿਹੜੀ ਰਿਸਪੈਕਟ ਕਰਦੇ ਨੇ ਲੋਕ, ਕਿੰਨਾ ਪਿਆਰ ਕਰਦੇ ਨੇ ਦੁਨੀਆ ਦੇ ਕੋਨੇ ਕੋਨੇ 'ਚ, ਸਾਰੇ ਲੋਕਾਂ ਦੇ ਅੰਦਰ ਦਰਦ ਆ, ਬਹੁਤ ਮਤਲਬ ਪਿਆਰ ਆ ਪਰਿਵਾਰ ਲਈ ਹੈ ਨਾ, ਤੇ ਸਾਰੇ ਸੁਨੇਹੇ ਭੇਜ ਰਹੇ ਨੇ, ਸਾਰੇ ਇੱਥੇ ਆ ਰਹੇ ਨੇ। ਹੁਣ ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ ਵੀ ਆਪਾਂ ਕੱਲ੍ਹ ਤਾਂ ਹੁਣ ਬੋਲਣ ਨੂੰ ਵੀ ਨਹੀਂ ਕਿਸੇ ਦਾ ਜੀਅ ਕਰਦਾ ਸੀ ਨਾ, ਅੱਜ ਆਪਾਂ ਦੱਸ ਸਕਦੇ ਹਾਂ ਇਹ ਗੱਲ ਵੀ ਕੱਲ੍ਹ ਹੁਣ ਸਾਰੀ ਰਾਤ ਗੁਰਦੁਆਰਾ ਸਾਹਿਬ ਬੈਠੇ ਰਹੇ, ਜਿਹੜੇ ਨੂੰ ਇੱਥੋਂ ਮੋੜਦੇ ਸੀ ਕੋਈ ਪ੍ਰਸ਼ਾਦ ਕਰਾ ਕੇ ਆਉਂਦਾ ਸੀਗਾ। ਸੋ ਕਹਿਣ ਤੋਂ ਭਾਵ ਇਹ ਆ ਵੀ ਮਹਾਰਾਜ ਦੀ ਕਿਰਪਾ ਹੋਈ ਆ ਤੇ ਹੁਣ ਪਹਿਲਾਂ ਨਾਲੋਂ ਚੜ੍ਹਦੀ ਕਲਾ, ਪਾਈਪਾਂ ਵੀ ਰਿਮੂਵ ਕਰਤੀਆਂ ਤੇ ਸਾਰੇ ਜਾਣੇ, ਕੁਲਵਿੰਦਰ ਬਿੱਲਾ ਨਾਲ ਹੀ ਆ ਨਾ, ਤੇ ਕਮਰ ਬਾਈ ਆ ਗਰੇਵਾਲ ਆਪਣਾ, ਉਹ ਉੱਤੀ ਆ ਨਾ, ਤੇ ਉਹ ਸਾਰੇ ਜਾਣੇ ਬਹੁਤ ਅੱਜ ਮਤਲਬ ਸੁੱਖ ਦਾ ਸਾਹ ਆਇਆ ਜਾਨੀ ਸਾਰਿਆਂ ਨੂੰ। ਤੇ ਬਸ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ
ਐਡਵਾਂਸ ਲਾਈਫ ਸਪੋਰਟ ਸਿਸਟਮ ਕੱਲ ਚਾਰ ਸੀ, ਅੱਜ ਇੱਕ ਰਹਿ ਗਿਆ।
ਹਰ ਵੀਰ ਜਦੋਂ
ਹੈ ਨੀ।
ਕੱਲ ਚਾਰ ਐਡਵਾਂਸ ਲਾਈਫ ਸਪੋਰਟ ਸਿਸਟਮ ਤੇ ਸੀ, ਅੱਜ ਇੱਕ ਤੇ ਹੈਗੇ ਨੇ।
ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਟੈਕਨੀਕਲੀ ਸਾਨੂੰ ਉਵੇਂ ਨਹੀਂ ਪਤਾ, ਪਰ ਇਹ ਆ ਵੀ ਆਪਣਾ ਕੱਲ੍ਹ ਨਾਲੋਂ ਚੜ੍ਹਦੀ ਕਲਾ ਚ ਅੱਜ, ਕਿਉਂਕਿ ਮੈਨੂੰ ਲੱਗਦਾ ਵੀ ਆਪਦੇ ਨਾਲ ਲੜਨਾ ਪੈਂਦਾ, ਸੋ ਯੋਧਿਆਂ ਵਾਂਗੂ ਆਪਦੇ ਨਾਲ ਲੜ ਰਿਹਾ ਤੇ ਕੁਛ ਚੀਜ਼ਾਂ ਨੂੰ ਮਹਿਸੂਸ ਕਰਨ ਲੱਗ ਗਿਆ, ਇਹ ਬਹੁਤ ਪੋਜ਼ੀਟਿਵ ਸਾਈਨ ਨੇ।
ਪਤਾ ਹਰ ਵੀਰ ਜਦੋਂ ਅਹ, ਆਪਾਂ ਕਿਉਂਕਿ ਆਪ ਅਹ, ਸਧਾਰਨ ਪਰਿਵਾਰਾਂ ਪਿੰਡਾਂ ਵਾਲੇ ਆ, ਤਾਂ ਜਿਹੜੇ ਲੋਕ ਆਪਾਂ ਨੂੰ ਦੇਖ ਰਹੇ ਉਦਾਂ ਹੀ ਸਮਝਣਾ ਚਾਹੁੰਦੇ ਉਸ ਭਾਸ਼ਾ ਜੋ ਤੁਸੀਂ ਮਿਲ ਕੇ ਆਏ ਆ ਮਾਤਾ ਨੂੰ।
ਹਾਂਜੀ,
ਇੱਕ ਕਹਿੰਦੇ ਨੇ, ਇੱਕ ਤਾਂ ਹਾਵ ਭਾਵ ਤੋਂ ਪਤਾ ਲੱਗ ਜਾਂਦਾ, ਇੱਕ ਹਾਲਾਤ ਜਿਹੜੇ ਨੇ ਬਹੁਤ ਕੁਝ ਸਾਫ਼ ਕਰਦੇ ਆ। ਜਿਵੇਂ ਤੁਸੀਂ ਕਿਹਾ ਕਿ ਅੱਖ ਚੋਂ ਪਾਣੀ ਆਇਆ, ਹੋਰ ਕੀ ਐਕਟੀਵਿਟੀ ਇਸ ਵੇਲੇ ਰਾਜਵੀਰ ਦੀ ਨਜ਼ਰ ਆ ਰਹੀ ਹੈ? ਮਾ- ਮਾਤਾ ਥੋੜੀ ਜਿਹੀ ਹੌਸਲੇ ਚ, ਉਹਦਾ ਪਰਿਵਾਰ ਹੌਸਲੇ ਚ ਲੱਗਦਾ ਹੈ।
ਮਾਤਾ ਕੱਲ੍ਹ ਦੀ ਚੜ੍ਹਦੀ ਕਲਾ ਚ ਨੇ ਜੀ। ਮਾਤਾ ਮਾਤਾ ਬਹੁਤ ਚੜ੍ਹਦੀ ਕਲਾ ਚ ਨੇ ਕੱਲ੍ਹ ਦੇ, ਕਿਉਂਕਿ ਜਿਹੜਾ ਵੀ ਕੋਈ ਮਿਲਣ ਆਉਂਦਾ ਮਾਤਾ ਨੇ ਇਹੀ ਕਹਿਣਾ ਵੀ ਪੁੱਤ ਅਰਦਾਸ ਕਰੋ ਵੀ ਕੋਈ ਵੀ ਪਰਮਾਤਮਾ ਦੇ ਨੇੜੇ ਹੋ ਸਕਦੀ ਆ ਰੂਹ, ਤੁਸੀਂ ਅਰਦਾਸ ਕਰੋਗੇ ਮਹਾਰਾਜ ਤੱਕ ਪਹੁੰਚੂਗੀ।
ਸਾਹਮਣੇ ਜੀ।
ਤੇ ਉਹੀ ਗੱਲ ਹੋਈ ਆ, ਸਾਡੀਆਂ ਸਾਰਿਆਂ ਦੀਆਂ ਅਰਦਾਸਾਂ ਮਾਲਕ ਨੇ ਸੁਣੀਆਂ ਨੇ ਤੇ ਅੱਜ ਫਿਲਹਾਲ ਲਈ ਪੋਜ਼ਿਟਿਵ ਸਾਈਨ ਆ ਤੇ ਆਪਾਂ ਸਾਰੇ ਬਸ ਅਰਦਾਸ ਕਰੀਏ। ਤੇ ਮੀਡੀਆ ਨੂੰ ਬਸ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਬਹੁਤ ਕ੍ਰਿਟੀਕਲ ਸਿਚੁਏਸ਼ਨ ਆ ਨਾ, ਸੈਂਸਿਟਿਵ ਟਾਈਮ ਆ ਸਾਡੇ ਸਾਰਿਆਂ ਲਈ।
ਅੱਖ ਖੋਲੀ, ਕੋਈ ਹੱਥ ਪੈਰ ਹਿੱਲਿਆ ਮਾੜਾ ਮੋਟਾ?
ਤੇ ਕੋਈ ਹਾਂਜੀ ਹਾਂ, ਮੈਂ ਤੁਹਾਨੂੰ ਦੱਸਿਆ ਵੀ ਪਾਣੀ ਆਇਆ ਅੱਖ ਚੋਂ ਨਾ,
ਹਲਾ ਹਾਂ ਹਾਂ,
ਯਾਨੀ ਰਿਸਪੌਂਡ ਕਰਨਾ ਸ਼ੁਰੂ ਕਰ।
ਤੇ ਇੱਕ ਦੋ ਘਟਨਾ ਇਦਾਂ ਇਦਾਂ ਦੀਆਂ ਹੋਈਆਂ ਨੇ। ਹਾਂਜੀ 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 ਇੱਕ ਉਹਨਾਂ ਦੇ ਦੋਸਤ ਆ ਬਹੁਤ ਕਲੋਜ਼, ਉਹਨੇ ਜਾ ਕੇ ਕਿਹਾ ਰਾਜਵੀਰ ਨੂੰ ਹੱਥ ਫੜ ਕੇ ਵੀ ਹਜੇ ਤੂੰ ਪ੍ਰੋਗਰਾਮ ਲਾਉਣੇ ਨੇ ਹੋਰ ਵੀ ਹਨਾ, ਉਦੋਂ ਵੀ ਅੱਖ ਚੋਂ ਮਤਲਬ ਪਾਣੀ ਆਇਆ ਹਨਾ। ਸੋ ਇਹ ਪੋਜ਼ਿਟਿਵ ਸਾਈਨ ਨੇ ਵੀ ਉਹ ਅੰਦਰੋਂ ਲੜ ਰਿਹਾ ਹਨਾ। ਤੇ ਹਾਂਜੀ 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 ਸੋ ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਰਿਸਪੌਂਡ ਕਰਦਾ ਜਦੋਂ ਕੋਈ ਆ ਕੇ।
ਵਾਹਿਗੁਰੂ।
ਰਾਜਵੀਰ ਦੇ ਪਰਿਵਾਰ ਨੂੰ ਵੀ ਕੁਲਦੀਪ ਧਾਲੀਵਾਲ ਆ ਗਏ ਨੇ ਜੀ। ਕੁਲਦੀਪ ਧਾਲੀਵਾਲ ਜਾ ਕੇ ਆਏ ਨੇ, ਤਾਂ ਆਪਾਂ ਪਹਿਲਾਂ ਕਿਉਂਕਿ ਕੋਸ਼ਿਸ਼ ਸਾਡੀ ਇਹ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਰਾਜਵੀਰ ਦੀ ਹਾਲਤ ਕੀ ਹੈ।
ਅ, ਕੁਲਦੀਪ ਸਿੰਘ ਧਾਲੀਵਾਲ ਜੀ ਆ ਚੁੱਕੇ ਨੇ ਇਸ ਸਮੇਂ, ਸਾਬਕਾ ਕੈਬਨਿਟ ਮੰਤਰੀ, ਜੋ ਕਿ ਹੁਣੇ ਰਾਜਵੀਰ ਨੂੰ ਮਿਲ ਕੇ ਆਏ ਨੇ।
ਤਾਂ ਕੁਲਦੀਪ ਧਾਲੀਵਾਲ ਹੋਰਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ,
ਧਾਲੀਵਾਲ ਜੀ, ਤੁਸੀਂ ਜਾ ਕੇ ਆਏ ਹੋ, ਰਾਜਵੀਰ ਦੀ ਹਾਲਤ ਕਿਵੇਂ ਹੈ?
ਮੈਂ ਉਹਨਾਂ ਦੀ ਮਦਰ ਨੂੰ ਮਿਲ ਕੇ ਆਇਆ। ਉਹਨਾਂ ਦੇ ਦੋਸਤ ਜਿਹੜੇ ਗਾਇਕ ਆਪਣੇ ਬੜੇ ਸਾਰੇ ਵਿਚਾਰੇ ਲੱਗੇ ਆ, ਉਹਨਾਂ ਨੂੰ ਮਿਲ ਕੇ ਆਏ ਆ। ਜੋ ਕੁਝ ਉਹਨਾਂ ਨੇ ਦੱਸਿਆ, ਬਹੁਤ ਹੀ ਪੋਜ਼ਿਟਿਵ ਸਾਈਨ ਨੇ। ਰਾਜਵੀਰ ਠੀਕ ਹੋਣ ਵਾਲੇ ਪਾਸੇ ਜਿਹੜਾ ਮੁੜ ਗਿਆ ਕੰਮ। ਹੁਣ ਮਿੰਟ ਮਿੰਟ, ਘੰਟਾ ਘੰਟਾ, ਸਹਿਜੇ ਸਹਿਜੇ ਉਹਦੀ ਸਥਿਤੀ ਦੇ ਵਿੱਚ ਜਿਹੜਾ ਸੁਧਾਰ ਹੋ ਰਿਹਾ। ਔਰ ਆਪਾਂ ਨੂੰ ਸਭ ਨੂੰ ਜਿਸ ਸਥਿਤੀ ਚੋਂ ਵਾਪਸ ਆਇਆ, ਜਿਸ ਸਥਿਤੀ ਚੋਂ ਉਹਦਾ ਮੋੜਾ ਪਿਆ, ਉਹਦੀ ਮਾਂ ਨੇ ਜਦੋਂ ਉਹਦੇ ਜਾ ਕੇ ਮੂੰਹ ਤੇ ਹੱਥ ਫੇਰਿਆ, ਮੈਨੂੰ ਦੱਸ ਰਹੇ ਸੀਗੇ, ਤੇ ਉਦੋਂ ਉਹਦੀ ਅੱਖ ਦੇ ਵਿੱਚੋਂ ਹੰਝੂ ਜਿਹੜਾ ਆਇਆ, ਉਹ ਬੜਾ ਡਾਕਟਰਾਂ ਨੇ ਕਿਹਾ ਕਿ ਪੋਜ਼ਿਟਿਵ ਸਾਈਨ ਹੈ, ਇਹਦਾ ਬਦਲ ਕੇ ਬੰਦਾ ਅੰਦਰੋਂ ਫੀਲ ਕਰ ਰਿਹਾ। ਉਹਦੀ ਮਾਂ ਨੇ ਕਿਹਾ ਕਿ ਤੂੰ ਹੀ ਮੇਰਾ ਚਾਨਣ ਹੈ, ਤੂੰ ਦੇਖਣਾ ਕਿ ਮੈਨੂੰ ਚਾਨਣ 'ਚ ਰੱਖਣਾ ਕਿ ਹਨੇਰੇ 'ਚ ਰੱਖਣਾ। ਤੇ ਉਹਦੀ ਅੱਖ ਦੇ ਵਿੱਚੋਂ ਜਿਹੜਾ ਅੱਥਰੂ ਆਇਆ, ਉਹ ਬੜਾ ਪੋਜ਼ਿਟਿਵ ਸਾਈਨ ਹੈ। ਹੁਣ ਐਕਸਰੇ ਹੋ ਰਹੇ ਤੇ ਮੇਰਾ ਖਿਆਲ ਹੈ ਕਿ ਪਰਮਾਤਮਾ ਜਲਦੀ ਠੀਕ ਕਰੂਗਾ। Punjab ਆਪਾਂ ਕੁਛ ਦਿਨ ਪਹਿਲਾਂ, ਮਹੀਨਾ ਪਹਿਲਾਂ ਜਸਵਿੰਦਰ ਭੱਲਾ ਜੀ, ਬੜੇ ਵੱਡੇ ਆਰਟਿਸਟ ਸੀ ਸਾਡੇ punjabi ਕਲਚਰ ਦੇ, ਉਹ ਸਾਡੇ ਕੋਲ ਚਲੇ ਗਏ। ਹੁਣੇ ਹੀ ਦੋ ਚਾਰ ਦਿਨ ਪਹਿਲਾਂ ਚਰਨਜੀਤ ਅਹੂਜਾ ਜੀ, ਜਿਹੜੇ ਸੰਗੀਤ ਸਮਰਾਟ ਸੀਗੇ punjabi ਦੇ, ਉਹ ਸਾਡੇ ਕੋਲ ਚਲੇ ਗਏ। ਹੁਣ ਰਾਜਵੀਰ ਸਾਡੇ ਕੋਲ ਨਹੀਂ ਜਾਣਾ ਚਾਹੀਦਾ। ਸਾਨੂੰ ਸਭ ਨੂੰ ਅਰਦਾਸਾਂ ਕਰਨੀਆਂ ਚਾਹੀਦੀਆਂ ਕਿ ਪਰਮਾਤਮਾ ਰਾਜਵੀਰ ਸਾਡਾ ਬਹੁਤ ਸੁਰੀਲਾ, ਬਹੁਤ ਹੀ ਫੈਮਿਲੀ ਸੰਗੀਤ, ਜਿਹਦਾ ਸੰਗੀਤ ਆਪਾਂ ਆਪਣੇ ਪਰਿਵਾਰ 'ਚ ਬਹਿ ਕੇ ਆਪਣੇ ਬੱਚਿਆਂ 'ਚ, ਆਪਣੀਆਂ ਧੀਆਂ 'ਚ, ਆਪਣੇ ਮਾਂ ਨਾਲ, ਆਪਣੀ ਵਾਈਫ ਦੇ ਨਾਲ ਸੁਣ ਸਕਦੇ ਹਾਂ। ਇੱਦਾਂ ਦੇ ਸਿੰਗਰ ਦੀ ਲੰਬੀ ਉਮਰ ਹੋਣੀ ਚਾਹੀਦੀ ਹੈ। ਕਿਸੇ ਵੀ ਹਾਲਤ ਦੇ ਵਿੱਚ ਮਤਲਬ ਉਹ ਸਾਡੇ ਕੋਲ ਨਹੀਂ ਜਾਣਾ ਚਾਹੀਦਾ ਔਰ ਪੱਕਾ ਪਰਮਾਤਮਾ ਕਿਰਪਾ ਕਰੂਗਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਔਰ ਪੂਰਾ punjab, ਪੂਰੀ ਦੁਨੀਆ ਦੇ ਅੰਦਰ ਜਿਹੜੇ ਲੋਕ punjab ਰਾਜਵੀਰ ਨਾਲ ਪਿਆਰ ਕਰਦੇ ਆ, ਜਿਨ੍ਹਾਂ ਨੂੰ ਪਤਾ ਕਿ punjab ਨੂੰ ਕਿੰਨਾ ਵੱਡਾ ਇੱਕ ਨੁਕਸਾਨ ਹੋਣਾ, ਤੇ ਸਭ ਨੇ ਅਰਦਾਸਾਂ ਕੀਤੀਆਂ ਤੇ ਮੈਨੂੰ ਲੱਗਦਾ ਕਿ ਸਾਡੀਆਂ ਸਭ ਦੀਆਂ ਅਰਦਾਸਾਂ ਜਿਹੜੀਆਂ ਉਹ ਪਰਮਾਤਮਾ ਨੇ ਜਿਹੜੀਆਂ ਸੁਣ ਲਈਆਂ ਤੇ ਮੋੜਾ ਪੈਣਾ ਜਿਹੜਾ ਸ਼ੁਰੂ ਹੋ ਗਿਆ। ਜਲਦੀ ਉਹ ਠੀਕ ਹੋ ਜੇ, ਬਸ ਮੈਂ ਇਹ ਅਰਦਾਸ ਕਰਨ ਆਇਆ ਸੀ। ਉਹਨਾਂ ਦੀ ਮਾਂ ਨੂੰ ਹੌਸਲਾ ਦਿੱਤਾ ਕਿ ਅਸੀਂ ਸਾਰੇ ਹੀ ਤੇਰੇ ਭਰਾ ਆ, ਆ ਸਭ ਜਿੰਨੇ ਪਾਠ ਕਰੋ, ਪਰਮਾਤਮਾ ਉਹਨਾਂ ਨੂੰ ਜਲਦੀ ਠੀਕ ਕਰ ਦੂਗਾ। ਉਹ ਠੀਕ ਹੋਣਗੇ, ਪੱਕਾ ਹੋਣਗੇ। ਜਿੱਦਾਂ ਦਾ ਹੁਣ ਪਰਮਾਤਮਾ ਨੇ ਅੱਜ ਸਵੇਰ ਤੋਂ ਮੋੜਾ ਪਾਇਆ, ਸਹਿ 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 ਠੀਕ ਹੋ ਕੇ ਉਹ ਉੱਠ ਪੈਣਗੇ। ਇਹ ਮੈਂ ਕਹਿਣਾ ਚਾਹੁੰਦਾ ਸੀਗਾ। ਤੁਹਾਡਾ ਧੰਨਵਾਦ।
ਵੀਰ ਹੋਣਾਂ ਨੂੰ, ਜਵੰਦਾ ਸਾਹਿਬ ਨੂੰ ਪਿਆਰ ਕਰਨ ਵਾਲੇ ਤੁਹਾਡੇ ਰਾਹੀਂ ਪਲ ਪਲ ਦਾ ਉਹ ਉਹਨਾਂ ਦੀ ਸਿਹਤ ਬਾਰੇ ਬੁਲੇਟਿਨ ਆ ਜਿਹੜੇ ਤੁਸੀਂ ਦੇ ਰਹੇ ਹੋ, ਤੇ ਸੱਚੀ ਗੱਲ ਆ ਵੀ ਜੋ ਤੁਸੀਂ ਦਿਖਾਇਆ ਤੇ ਲੋਕਾਂ ਨੇ, ਪੰਜਾਬੀਆਂ ਨੇ ਦੇਸ਼ਾਂ ਵਿਦੇਸ਼ਾਂ 'ਚ ਜੋ ਅਰਦਾਸਾਂ ਕੀਤੀਆਂ ਉਹਨਾਂ ਦੇ ਚਾਹਣ ਵਾਲਿਆਂ ਨੇ, ਕਿਉਂਕਿ ਡਾਕਟਰ ਵੀ ਇਨਸਾਨ ਨੇ, ਪਰ ਉਹ ਵੀ ਕਿਤੇ ਨਾ ਕਿਤੇ ਕੱਲ ਜਵਾਬ ਦੇ ਗਏ ਸੀ, ਪਰ ਪ੍ਰਮਾਤਮਾ ਦੀਆਂ ਅਰਦਾਸਾਂ ਲੋਕਾਂ ਦੀਆਂ ਕੀਤੀਆਂ ਹੋਈਆਂ ਉਹਨਾਂ ਦੇ ਸਾਹ ਚੱਲ ਰਹੇ ਆ। ਅਜੇ ਹੁਣੀ ਐਮ ਆਰ ਆਈ ਉਹਨਾਂ ਦੀ ਐਮ ਆਰ ਆਈ ਹੋ ਰਹੀ ਆ, ਤਕਰੀਬਨ ਉਹਨਾਂ ਨੂੰ ਉੱਥੋਂ ਲਿਆਂਦੇ ਹੋਏ ਚਾਲੀ ਮਿੰਟ ਹੋ ਗਏ ਆ। ਤੇ ਐਮ ਆਰ ਆਈ, ਇਹ ਨਹੀਂ ਮੈਂ ਕੋਈ ਡਾਕਟਰ ਆ, ਪਰ ਐਮ ਆਰ ਆਈ ਹਜੇ ਵੀ ਜਿਹੜਾ ਬ੍ਰੇਨ 'ਚ, ਕਿਉਂਕਿ ਜਿਹੜੀ ਕੋਈ ਰੀੜ੍ਹ ਦੀ ਹੱਡੀ ਦੀ ਸੱਟ ਆ, ਨੈਕ ਦੀ ਆ, ਗਰਦਨ ਦੀ ਆ, ਉਹ ਡਾਕਟਰਾਂ ਦੀ ਆ, ਬਾਅਦ 'ਚ ਉਹਨੂੰ ਤਵੱਜੋ ਆ, ਉਹ ਕੰਟਰੋਲ ਹੋ ਜਾਣਗੀਆਂ। ਵੱਡੀ ਗੱਲ ਆ ਜਿਹੜੀ ਬ੍ਰੇਨ ਦੇ ਵਿੱਚ ਜਦੋਂ ਸਵੈਲਿੰਗ ਆ ਜਾਂਦੀ ਆ, ਬ੍ਰੇਨ ਦੇ ਵਿੱਚ ਇਹ ਦਿੱਕਤਾਂ ਆਉਂਦੀਆਂ, ਉਹ ਇਸ ਵੇਲੇ ਸਭ ਤੋਂ ਵੱਡੀ ਕੰਪਲਿਕੇਸ਼ਨ ਜਿਹੜਾ ਸਭ ਤੋਂ ਵੱਡੀ ਡਾਕਟਰਾਂ ਦਾ ਧਿਆਨ ਆ ਉਸ ਤੇ ਆ। ਤੇ ਇਹੀ ਆ ਵੀ ਉਹਨਾਂ ਦੇ ਪਰਿਵਾਰ ਨਾਲ ਆਪਾਂ ਜਿੱਥੇ ਸਾਰੇ ਹੀ ਖੜੇ ਆ, ਆ ਮੀਡੀਆ ਤੁਹਾਡਾ ਧੰਨਵਾਦ, ਤੁਸੀਂ ਤਾਂ ਕੱਲ੍ਹ ਦੇ ਹੀ ਇੱਥੇ ਮੈਂ ਸਮਝਦਾ ਖੜੇ ਹੋ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਮੈਂ ਸਰਕਾਰ ਦਾ ਹਿੱਸਾ ਹਾਂ ਕੇਂਦਰ ਦੀ ਦਾ, ਸਟੇਟ ਗਵਰਨਮੈਂਟ ਤੇ ਕੇਂਦਰ ਨੂੰ ਮਿਲ ਕੇ ਹੋ ਵੀ ਰਿਹਾ, ਪਰ ਬਹੁਤ ਲੋਕ ਐਸੇ ਆ, ਮੈਂ ਮਾਫੀ ਮੰਗ ਕੇ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹ ਬੜਾ ਰੌਲਾ ਪਾ ਲੈਂਦੇ ਆ। ਕਦੇ ਵੀ ਕਿਸੇ ਗੱਲ ਦਾ, ਆ ਪਿਛਲੇ ਇੱਕ ਜੱਜਮੈਂਟ ਆਈ ਡੌਗਸ ਦੇ ਬਾਰੇ, ਉਹਦੇ ਬਾਰੇ ਵੀ ਆਪਣਾ ਰਾਜ ਰੌਲਾ ਪਾ ਕੇ ਬਹਿ ਗਏ। ਇਸੇ ਤਰੀਕੇ ਨਾਲ ਇਹ ਜਿਹੜੇ ਅਵਾਰਾ ਪਸ਼ੂ ਨੇ, ਇਹਦੇ ਬਾਰੇ ਵੀ ਬਹੁਤ ਕਿੰਤੂ ਪਰੰਤੂ ਹੋ ਜਾਂਦਾ, ਮੈਂ ਉਸ ਗੱਲ 'ਚ ਜਾਣਾ ਨਹੀਂ ਚਾਹੁੰਦਾ, ਪਰ ਮੇਰੀ ਹੱਥ ਜੋੜ ਕੇ ਬੇਨਤੀ ਆ, ਸਰਕਾਰਾਂ ਦਾ ਵੀ ਸਹਿਯੋਗ ਦਿਆ ਕਰੋ, ਤੁਸੀਂ ਇਸ਼ੂ ਬਣਾ ਲੈਂਦੇ ਹੋ। ਅੱਜ ਜੇ ਇਹ ਜਿਹੜਾ ਸਾਹਨ ਢੱਠਾ ਜਿਹਨੂੰ ਕਹਿ ਲਓ, ਉਹ ਸਿੱਧਾ ਉਹਨਾਂ ਨੂੰ ਹਿੱਟ ਕੀਤਾ ਹੈ। ਮੋਟਰਸਾਈਕਲ ਤੇ ਜਾਂਦੇ ਜਾਂਦੇ ਜਦੋਂ ਉਹ ਜਾ ਰਹੇ ਸੀ, ਤਿੰਨ ਅੱਗੇ ਨਿਕਲ ਗਏ, ਚੌਥੇ ਨੰਬਰ ਤੇ ਜਾਂ ਦੂ ਤੀਜੇ ਨੰਬਰ ਤੇ ਸੀ, ਤੇ ਸਿੱਧਾ ਉਹ ਆ ਕੇ ਜਦੋਂ ਬੈਠੇ ਸੀ ਇਸ ਜਗ੍ਹਾ ਤੇ ਆ ਕੇ ਉਹਨੇ ਰਿਬਸ ਤੇ ਉਹਨੇ ਸਿੱਧਾ ਹਿੱਟ ਕੀਤਾ ਏ, ਤੇ ਉਹ ਤੋਂ ਬਾਅਦ ਉਹਨੇ ਮੋਟਰਸਾਈਕਲ ਛੱਡਣ ਉਹ ਤਾਂ ਰਹਿ ਗਿਆ, ਉਦੋਂ ਭੜਕਾ ਕੇ ਉਹਨੇ ਉਦੋਂ ਬਾਅਦ ਉਹਨਾਂ ਨੂੰ ਪਰੇ ਮਾਰਿਆ ਏ। ਇਹ ਜਿਹੜੇ ਆਪਾਂ ਬਹੁਤ ਇਹਨਾਂ ਦੇ ਨਾਂ ਤੇ ਗਊ ਸੈਸਾ ਜਾਂ ਹੋਰ ਆ ਲੈਂਦੇ ਆ, ਬੜੀਆਂ ਜਿਹੜੀਆਂ ਉਹ ਇਹ ਡੰਗਰਾਂ ਦੇ ਲਈ ਅਲੱਗ-ਅਲੱਗ ਰੋਕਥਾਮ ਕੀਤੀ ਹੋਈ ਆ, ਪਰ ਤੁਸੀਂ ਵੀ ਇਹ ਜਾਨਵਰ ਨਾ ਛੱਡਿਆ ਕਰੋ ਅਵਾਰਾ, ਨਾ ਇਹਨਾਂ ਨੂੰ ਖੋਲ੍ਹਿਆ ਕਰੋ। ਅੱਜ ਇਹਨਾਂ ਦੇ ਕਾਰਨ ਅੱਜ ਜਾਨਾਂ ਜਿਹੜੀਆਂ ਗਈਆਂ ਆ। ਹੁਣੀ ਪਹਿਲਾਂ ਵੀ ਹਰਭਜਨ ਮਾਨ ਸਾਹਿਬ ਆਏ ਸੀ ਕੁਰੂਕਸ਼ੇਤਰ 'ਚ ਕੁਛ ਦਿਨ ਪਹਿਲਾਂ, ਇਹਨਾਂ ਦੇ ਵਿੱਚ ਵੀ ਆ ਕੇ ਜਾਨਵਰ ਵੱਜਿਆ ਤੇ ਚਾਰ ਪਲਟੇ ਖਾ ਗਈ ਇਹਨਾਂ ਦੀ ਗੱਡੀ। ਤੇ ਇਹ ਜ਼ਿੰਮੇਵਾਰੀ ਇਕੱਲੀ ਸਰਕਾਰ ਦੀ ਨਹੀਂ, ਜਦੋਂ ਸਰਕਾਰ ਕੋਈ ਸਖਤ ਫੈਸਲਾ ਲੈਂਦੀ ਆ ਤਾਂ ਉਸ ਵੇਲੇ ਸਾਡੇ ਹੀ ਵਿੱਚੋਂ ਉਹ ਹੋਰ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ। ਮੇਰਾ ਕੋਈ ਕਿਸੇ ਨੂੰ ਕਿਸੇ ਦੀ ਕੋਈ ਵੀ ਆਸਥਾ ਨੂੰ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂਗਾ, ਪਰ ਹੁਣ ਕਰੀਏ ਕੀ? ਆਪਾਂ ਆਪਣੀਆਂ ਜ਼ਿੰਦਗੀਆਂ ਲੋਕਾਂ ਦੀਆਂ ਬਚਾਉਣੀਆਂ ਕਿ ਨਹੀਂ? ਇਸ ਵੇਲੇ ਹੁਣ ਸਾਰੇ ਟੰਗੇ ਪਏ ਆ ਇਸ ਕਰਕੇ, ਤੇ ਅੱਗੇ ਇਕੱਠੇ ਹੋ ਕੇ ਸਾਰਾ ਸਹਿਯੋਗ ਦਿਓ, ਚਾਹੇ ਉਹ ਕੋਈ ਸਟੇਟ ਗਵਰਨਮੈਂਟ ਆ, ਚਾਹੇ ਉਹ ਸੈਂਟਰ ਜੇ ਕੋਈ ਕਾਨੂੰਨ ਬਣਾਉਂਦੀ ਆ ਜਾਂ ਕੋਈ ਸਖਤੀ ਕਰਦੇ ਆ, ਤਾਂ ਉਹਨਾਂ ਦਾ ਸਹਿਯੋਗ ਦਿਆ ਕਰੋ। ਕਈ ਸੰਸਥਾ ਬਣੀਆਂ ਹੋਈਆਂ ਏ, ਉਹ ਕਦੇ ਕੁਛ ਕਰਦੇ ਆ, ਕਦੇ ਕੁਛ ਕਰਦੇ ਆ। ਇਹ ਚੀਜ਼ਾਂ ਅਲਟੀਮੇਟਲੀ ਬਹੁਤ ਮਹਿੰਗੀਆਂ ਪੈ ਰਹੀਆਂ। ਹਰ ਸੜਕ ਤੇ ਅਵਾਰਾ ਪਸ਼ੂ ਫਿਰ ਰਹੇ ਆ, ਅਵਾਰਾ ਜਾਨਵਰ ਫਿਰ ਰਹੇ ਆ, ਜਿਹੜੇ ਰੋਜ਼ ਸਾਡੀਆਂ, ਮੈਂ ਜੇ ਅੰਕੜੇ ਕੱਢੇ ਜਾਣ ਉਹ ਬਹੁਤ ਜ਼ਿਆਦਾ ਨੇ। ਅੱਜ ਵੀ ਇਹੀ ਕਾਰਨ ਬਣਿਆ ਹੈ। ਤੇ ਮੇਰੀ ਇਹ ਗੱਲ ਕਹੀ ਤਾਂ ਕਈ ਬਹੁਤ ਹੋਰ ਤਰ੍ਹਾਂ ਲੈਣਗੇ। ਜਿਹਦੇ ਘਰ 'ਚ ਚਲਿਆ ਨਾ, ਦਸ ਸਾਲ ਦਾ ਬੇਟਾ ਏ, ਚਾਰ ਸਾਲ ਦੀ ਜਾਂ ਬੇਟੀ ਆ, ਮੈਨੂੰ ਵੀ ਪਤਾ, ਮੈਂ ਦਸ ਸਾਲ ਦਾ ਸੀ ਜਦੋਂ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਸੀ। ਉੱਥੇ ਬਾਬਾ ਜੀ ਸੀ ਜਿਹੜੇ ਸਿੰਗਰ, ਬੜੇ ਵੱਡੇ ਸਿੰਗਰ ਰਹੇ ਆ, ਉਹ ਪੰਜ ਸਾਲ ਦੇ ਸੀ ਜਦੋਂ ਉਹਨਾਂ ਦੇ ਪਿਤਾ ਜੀ ਚਲੇ ਗਏ ਸੀ। ਇਸ ਕਰਕੇ ਇਹ ਚੀਜ਼ਾਂ ਜਿਨ੍ਹਾਂ ਦੇ ਘਰ 'ਚ ਨੇ ਬੀਤਦੀਆਂ, ਉਹਨਾਂ ਨੂੰ ਪਤਾ ਹੁੰਦਾ। ਅਖੀਰ 'ਚ ਮੈਂ ਫੇਰ ਇਹ ਇਸ਼ੂ ਬਹੁਤ ਵੱਡਾ ਹੈ ਜਿਹਦੇ ਕਰਕੇ ਉਹਨਾਂ ਦਾ ਨੁਕਸਾਨ ਹੋਇਆ, ਪਰ ਪਰਮਾਤਮਾ ਉਹਨਾਂ ਨੂੰ, ਜਿਹੜੇ ਚਾਹਣ ਵਾਲੇ ਨੇ ਉਹਨਾਂ ਦੇ, ਅੱਜ ਵੀ ਸਾਡੀਆਂ ਪਵਿੱਤਰ ਤਿੰਨ ਧੀਆਂ ਦਾ ਹੈ ਤੇ ਉਹਨਾਂ ਦੇ ਬੋਲ ਅੱਜ ਸਭ ਦੇ ਕੰਨਾਂ 'ਚ ਪੈ ਰਹੇ ਆ, ਤੇ ਪ੍ਰਮਾਤਮਾ ਕਰੇ ਉਹਨਾਂ ਨੂੰ ਇਸ ਔਖੀ ਘੜੀ 'ਚੋਂ ਉਹਨਾਂ ਦੀ ਸਿਹਤ ਠੀਕ ਹੋਵੇ ਤੇ ਸਾਰਿਆਂ ਦੀਆਂ ਜਿਹੜੀਆਂ ਅਰਦਾਸਾਂ ਏ ਉਹ ਕੰਮ ਕਰਨ। ਤੇ ਸਭ ਤੋਂ ਇਸ ਵੇਲੇ ਕੰਮ ਅਰਦਾਸ ਨੇ ਕਰਨਾ ਹੈ, ਦਵਾਈ ਦਾਰੂ ਤੋਂ ਉੱਤੇ ਜਿਹੜਾ ਕੰਮ ਹੈ ਇਸ ਵੇਲੇ ਉਹ ਲੋਕਾਂ ਦੀ ਤਾਕਤ ਨੇ ਕਰਨਾ ਹੈ। ਧੰਨਵਾਦ।
ਸੋ ਇਹ ਸਨ ਰਾਜਵੀਰ ਜਵੰਦਾ ਦੇ ਕਰੀਬੀ ਹਰਪ ਚੀਮਾ ਜੀ, ਜਿਹੜੇ ਕਿ ਹੁਣੇ ਮਿਲ ਕੇ ਹੀ ਨਿਕਲੇ ਨੇ, ਅੰਦਰੋਂ ਬਾਹਰ ਆਏ ਨੇ ਹੁਣੇ, ਤੇ ਉਹਨਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਕਾਫੀ ਜ਼ਿਆਦਾ ਰਿਕਵਰੀ ਹੈ, ਲੋਕਾਂ ਦੀਆਂ ਅਰਦਾਸਾਂ, ਲੋਕਾਂ ਦੀਆਂ ਦੁਆਵਾਂ ਕੀਤੀਆਂ ਦਾ ਅਸਰ ਦਿਖ ਰਿਹਾ ਹੈ। ਪਰਮਾਤਮਾ ਦੀ ਕਚਹਿਰੀ ਦੇ ਵਿੱਚ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਹੈ। ਉਹਨਾਂ ਦੇ ਮਾਤਾ ਜੀ ਜਦੋਂ ਮਿਲਣ ਗਏ ਨੇ ਤਾਂ ਇੱਕ ਤਰੀਕੇ ਦੇ ਨਾਲ ਹਾਵ ਭਾਵ ਦੇ ਨਾਲ ਗੱਲਬਾਤ ਹੋਈ ਹੈ। ਉਹਦੇ ਮਾਤਾ ਜੀ ਨੇ ਜਦੋਂ ਗੱਲਬਾਤ ਕੀਤੀ ਹੈ, ਰਾਜਵੀਰ ਜਵੰਦਾ ਦੀ ਅੱਖਾਂ ਦੇ ਵਿੱਚ ਪਾਣੀ ਵੀ ਆਇਆ ਹੈ। ਤੇ ਉਹਨਾਂ ਦੇ ਬੇਹੱਦ ਕਰੀਬੀ ਇੱਕ ਹੋਰ ਦੋਸਤ ਨੇ ਜਿਹੜੇ ਕਿ ਉਸ ਸਮੇਂ ਨਾਲ ਵੀ ਸੀਗੇ ਜਦੋਂ ਇਹ ਜਾ ਰਹੇ ਸੀ ਰਾਈਡਿੰਗ 'ਤੇ, ਉਹ ਵੀ ਜਦੋਂ ਜਾ ਕੇ ਆਏ ਨੇ ਤਾਂ ਉਹਨਾਂ ਨੇ ਵੀ ਕਿਹਾ ਕਿ ਜਦੋਂ ਕਿ ਰਾਜਵੀਰ ਤਕੜਾ ਹੋ ਤੂੰ, ਹਾਲੇ ਹੋਰ ਵੀ ਸ਼ੋਅ ਲਵਾਉਣੇ ਨੇ, ਜਿਵੇਂ ਕਿ ਚੀਮਾ ਜੀ ਨੇ ਵੀ ਹੁਣੇ, ਹਰਪ ਚੀਮਾ ਨੇ ਵੀ ਦੱਸਿਆ, ਤਾਂ ਉਸ ਮੌਕੇ ਵੀ ਉਹਦੇ ਜਜ਼ਬਾਤ ਸਾਹਮਣੇ ਦਿਖਾਈ ਦਿੱਤੇ ਨੇ। ਤੇ ਜੋ ਆਰਟੀਫਿਸ਼ਲ ਚੀਜ਼ਾਂ ਲਗਾਈਆਂ ਹੋਈਆਂ ਸੀ, ਵੈਂਟੀਲੇਟਰ 'ਤੇ ਲੱਗੇ ਹੋਏ ਸੀ ਚਾਰ ਦੇ ਵਿੱਚੋਂ, ਜਿਵੇਂ ਕਿ ਹਾਲੇ ਕਿ ਅਧਿਕਾਰਤ ਤੌਰ 'ਤੇ ਤਾਂ ਨਹੀਂ ਇਹਦੀ ਪੁਸ਼ਟੀ ਹੋਈ, ਪਰ ਪਤਾ ਲੱਗਿਆ ਕਿ ਹੁਣ ਸਿਰਫ ਇੱਕ ਲਾਈਫ ਸਪੋਰਟਿੰਗ ਸਿਸਟਮ ਰਹਿ ਗਿਆ ਅਤੇ ਚਾਰ ਦੇ ਵਿੱਚੋਂ ਤਿੰਨ ਉਤਾਰ ਦਿੱਤੇ ਗਏ ਨੇ, ਜੋ ਕਿ ਬਹੁਤ ਚੰਗੀ ਖਬਰ ਵੀ ਹੈ ਅਤੇ ਲੋਕਾਂ ਦੀਆਂ ਦੁਆਵਾਂ, ਲੋਕਾਂ ਦੀਆਂ ਅਰਦਾਸਾਂ ਦਾ ਅਸਰ ਵੀ ਹੈ, ਕਿਉਂਕਿ ਇੱਕ ਵਧੀਆ ਗਾਉਣ ਵਾਲਾ ਗਾਇਕ ਹੈ ਰਾਜਵੀਰ ਜਵੰਦਾ ਹੈ, ਜਿਹਨੇ ਹਮੇਸ਼ਾ ਹੀ ਪਰਿਵਾਰਕ ਗਾਇਕੀ ਦੇ ਨਾਲ ਲੋਕਾਂ ਦਾ ਮਨੋਰੰਜਨ ਕੀਤਾ ਹੈ। ਉਹ ਗਾਇਕੀ ਹਮੇਸ਼ਾ ਰਾਜਵੀਰ ਜਵੰਦਾ ਨੇ ਗਾਈ ਹੈ ਜਿਹਨੂੰ ਪਰਿਵਾਰਾਂ ਦੇ ਵਿੱਚ, ਆਪਣੇ ਮਾਵਾਂ ਭੈਣਾਂ ਦੇ ਵਿੱਚ ਬੈਠ ਕੇ ਕੋਈ ਬੰਦਾ ਸੁਣ ਸਕਦਾ। ਕੋਈ ਅਜਿਹੀ ਵੀਡੀਓ ਦੇ ਵਿੱਚ ਉਹਨਾਂ ਵੱਲੋਂ ਹਾਲੇ ਤੱਕ ਕੋਈ ਅਜਿਹੀ ਕਲਿੱਪ ਨਹੀਂ ਪਾਈ ਗਈ ਜਿਸ ਦੇ ਕਰਕੇ ਕਿ ਲੋਕਾਂ ਮੂਹਰੇ ਨਜ਼ਰਾਂ ਝੁਕਾਉਣੀਆਂ ਪੈਣ। ਇਹੀ ਕਾਰਨ ਹੈ ਕਿ ਅੱਜ punjabi ਮਿਊਜ਼ਿਕ ਨੂੰ, punjabi ਸੰਗੀਤ ਨੂੰ ਪਿਆਰ ਕਰਨ ਵਾਲਾ ਹਰ ਇੱਕ ਸ਼ਖਸ, ਫਿਰ ਚਾਹੇ ਦੇਸ਼ ਦੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠਾ ਹੋਵੇ, ਰਾਜਵੀਰ ਜਵੰਦਾ ਦੇ ਲਈ ਦੁਆਵਾਂ ਕਰ ਰਿਹਾ। ਸੋ ਇਸ ਮੌਕੇ ਹਰਫ ਚੀਮਾ ਜੋ ਕਿ ਮਿਲ ਕੇ ਆਏ ਨੇ, ਉਹਨਾਂ ਨੇ ਦੱਸਿਆ ਕਿ ਹਾਲਤ ਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਹੈ। ਸੋ ਜਿਵੇਂ ਇਸ ਬਾਰੇ ਕੋਈ ਹੋਰ ਅਪਡੇਟ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਤੁਹਾਡੇ ਲਈ ਉਸੇ ਸਮੇਂ Unlimited Gyan ਤੇ ਲੈ ਕੇ ਹਾਜ਼ਰ ਹੋਵਾਂਗੇ। ਦੱਸ ਦਈਏ ਕਿ ਮੀਡੀਆ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਿਆ ਹੋਇਆ ਹੈ ਤੇ ਇਸ ਤੋਂ ਇਲਾਵਾ ਹੋਰ ਆਮ ਲੋਕ ਵੀ ਆਪਣੇ ਕੰਮਕਾਰ ਛੱਡ ਕੇ ਰਾਜਵੀਰ ਜਵੰਦਾ ਦਾ ਹਾਲ ਜਾਣਨ ਦੇ ਲਈ, ਉਹਨਾਂ ਦੀ ਹਾਲਤ ਦੇ ਵਿੱਚ ਕੀ ਸੁਧਾਰ ਹੋਇਆ ਇਹ ਜਾਣਨ ਦੇ ਲਈ ਪਹੁੰਚ ਰਹੇ ਨੇ। ਸਾਨੂੰ ਵੀ ਬਹੁਤ ਸਾਰੇ ਮੈਸੇਜ, ਫੋਨ ਕਾਲਸ, ਕਮੈਂਟਸ ਦੇ ਆ ਰਹੇ ਨੇ ਤੇ ਜਿੱਥੇ ਕੋਈ ਹਰ ਕੋਈ ਹਾਲ ਜਾਣਨਾ ਚਾਹੁੰਦਾ, ਉੱਥੇ ਹਰ ਕੋਈ ਰਾਜਵੀਰ ਦੇ ਲਈ ਦੁਆਵਾਂ ਵੀ ਕਰ ਰਿਹਾ। ਤੇ ਜਿਵੇਂ ਹਰਫ ਚੀਮਾ ਜੀ ਨੇ ਵੀ ਕਿਹਾ ਕਿ ਰਾਜਵੀਰ ਜਵੰਦਾ ਜਿੱਥੇ ਐਡਵੈਂਚਰ ਕਰਨ ਵਾਲਾ, ਜ਼ਿੰਦਗੀ ਦਾ ਆਨੰਦ ਲੈਣ ਵਾਲਾ ਸ਼ਖਸ ਹੈ, ਉੱਥੇ ਇੱਕ ਯੋਧਾ ਹੈ ਉਹ, ਕਿਉਂਕਿ punjab ਪੁਲਿਸ ਦੇ ਵਿੱਚ ਵੀ ਸੇਵਾਵਾਂ ਦੇ ਚੁੱਕਿਆ ਹੈ। ਉੱਥੇ ਹੀ ਇੱਕ ਯੋਧੇ ਦੀ ਤਰ੍ਹਾਂ ਹੀ ਇਸ ਜ਼ਿੰਦਗੀ ਅਤੇ ਮੌਤ ਦੀ ਜੋ ਲੜਾਈ ਸੀ, ਜਿਸ ਦੇ ਵਿੱਚ ਡਾਕਟਰ ਸਾਹਿਬ ਨੇ ਕਿਹਾ ਸੀ ਚੌਵੀ ਘੰਟੇ ਬਹੁਤ ਅਹਿਮ ਨੇ, ਉਹਦੇ ਵਿੱਚੋਂ ਚੰਗੀ ਖਬਰ ਆ ਗਈ ਹੈ। ਇੱਕ ਯੋਧੇ ਦੀ ਤਰ੍ਹਾਂ ਉਸਨੇ ਕਹਿ ਸਕਦੇ ਹਾਂ ਪਹਿਲੀ ਜਿੱਤ ਹਾਸਲ ਕੀਤੀ ਹੈ ਇਸ ਜ਼ਿੰਦਗੀ ਅਤੇ ਮੌਤ ਦੀ ਲੜਾਈ ਦੇ ਵਿੱਚ। ਤੇ ਇਹਦੇ ਵਿੱਚ ਤੁਹਾਡੀਆਂ ਦੁਆਵਾਂ ਦਾ, ਤੁਹਾਡੀਆਂ ਅਰਦਾਸਾਂ ਦਾ ਵੀ ਬਹੁਤ ਵੱਡਾ ਕਹਿ ਸਕਦੇ ਹਾਂ ਹਿੱਸਾ ਹੈ, ਕਿਉਂਕਿ ਇੱਕ ਡਾਕਟਰ ਸਾਹਿਬ ਨੇ ਵੀ ਇਹੀ ਗੱਲ ਕਹਿ ਦਿੱਤੀ ਸੀ ਕਿ ਹੁਣ ਤਾਂ ਪਰਮਾਤਮਾ ਦੇ ਦਰ 'ਤੇ ਅਰਦਾਸ ਹੀ ਕੰਮ ਆਵੇਗੀ, ਕਿਉਂਕਿ ਦਵਾਈਆਂ ਤੋਂ ਜਾਂ ਫਿਰ ਲਾਈਫ ਸਪੋਰਟਿੰਗ ਸਿਸਟਮ ਤੋਂ ਅੱਗੇ ਦੀ ਗੱਲ ਪਹੁੰਚ ਚੁੱਕੀ ਸੀ ਕੱਲ੍ਹ। ਪਰ ਜਿਵੇਂ ਹੀ ਲੋਕਾਂ ਤੱਕ ਇਹ ਖਬਰ ਪਹੁੰਚੀ, ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ, ਗਿਰਜਾ ਘਰਾਂ ਦੇ ਵਿੱਚ ਅਰਦਾਸਾਂ, ਬੇਨਤੀਆਂ, ਪ੍ਰਾਰਥਨਾਵਾਂ ਹੋਈਆਂ ਰਾਜਵੀਰ ਦੀ ਜ਼ਿੰਦਗੀ ਦੇ ਲਈ ਅਤੇ ਹਰ ਕਿਸੇ ਨੇ ਰਾਜਵੀਰ ਨੂੰ ਆਪਣਾ ਪਰਿਵਾਰਕ ਮੈਂਬਰ ਸਮਝ ਕੇ ਇਸ ਤਰ੍ਹਾਂ ਕਿਹਾ ਕਿ ਜਿਵੇਂ ਉਹਨਾਂ ਦੇ ਘਰ ਦਾ ਮੈਂਬਰ, ਉਹਨਾਂ ਦਾ ਆਪਣਾ ਬੱਚਾ ਰਾਜਵੀਰ ਜਵੰਦਾ ਹੋਵੇ ਤੇ ਉਸਦੀ ਸਿਹਤਯਾਬੀ ਦੇ ਲਈ, ਤੰਦਰੁਸਤੀ ਦੇ ਲਈ ਹਰ ਕਿਸੇ ਨੇ ਦੁਆਵਾਂ ਕੀਤੀਆਂ। ਸੋ ਇਸ ਵੇਲੇ ਦੀ ਵੱਡੀ ਖਬਰ ਹਰਫ ਚੀਮਾ ਨੇ ਦੇ ਹੀ ਦਿੱਤੀ ਹੈ ਤੇ ਜਿਵੇਂ ਸਾਡੀ ਵੀ ਗੱਲਬਾਤ ਹੋਈ ਹੈ ਉਹਨਾਂ ਦੇ ਕਰੀਬੀ ਨਾਲ, ਉਹਨਾਂ ਨੇ ਇਹੀ ਦੱਸਿਆ ਕਿ ਬਹੁਤ ਹਾਲਤ ਦੇ ਵਿੱਚ ਸੁਧਾਰ ਹੈ ਤੇ ਇੱਕ ਡਾਕਟਰ ਸਾਹਿਬ ਵੀ ਹੈਰਾਨ ਨੇ ਕਿ ਇੱਕ ਚਮਤਕਾਰ ਦੀ ਤਰ੍ਹਾਂ ਹੀ ਉਹ ਦੇਖ ਰਹੇ ਨੇ ਇਸ ਗੱਲ ਨੂੰ, ਕਿਉਂਕਿ ਜਿੱਥੇ ਕਿਤੇ ਨਾ ਕਿਤੇ ਇੱਕ ਨਿਰਾਸ਼ਾ ਸੀ ਕੱਲ੍ਹ ਉਹਨਾਂ ਦੇ ਬਿਆਨ ਦੇ ਵਿੱਚ ਵੀ, ਤਾਂ ਇੱਕ ਵੱਡੀ ਪੋਜ਼ੀਟਿਵਿਟੀ ਹੈ, ਇੱਕ ਕਹਿ ਸਕਦੇ ਹਾਂ ਅਰਦਾਸਾਂ ਬੇਨਤੀਆਂ ਦਾ, ਲੋਕਾਂ ਦੇ ਪਿਆਰ ਦਾ ਹੀ ਅਸਰ ਹੈ ਕਿ ਇੱਕ ਇਸ ਮੌਕੇ ਚੰਗੀ ਖਬਰ, ਇੱਕ ਚਮਤਕਾਰ ਵਾਲੀ ਖਬਰ ਸਾਹਮਣੇ ਆਈ ਹੈ। ਸੋ ਜਿਵੇਂ ਇਸ ਬਾਰੇ ਕੋਈ ਹੋਰ ਅਪਡੇਟ ਆਉਂਦਾ ਹੈ, ਤੁਹਾਡੇ ਨਾਲ ਅਨ Unlimited Gyan ਤੇ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹਿਣਾ ਸਾਡੇ ਨਾਲ, ਇਸ ਖਬਰ ਨੂੰ ਜ਼ਰੂਰ ਅੱਗੇ ਸ਼ੇਅਰ ਕਰਨਾ, ਕਿਉਂਕਿ ਕਾਫੀ ਜ਼ਿਆਦਾ ਅਫਵਾਹਾਂ ਵੀ ਇਸ ਸਮੇਂ ਸੋਸ਼ਲ ਮੀਡੀਆ 'ਤੇ ਫੈਲ ਰਹੀਆਂ ਨੇ ਤੇ ਕੋਈ ਇਹਨਾਂ ਅਫਵਾਹਾਂ ਦਾ ਸ਼ਿਕਾਰ ਨਾ ਹੋਵੇ, ਉਹਨਾਂ ਤੱਕ ਸਟੀਕ ਤੇ ਸਹੀ ਸੱਚੀ ਜਾਣਕਾਰੀ ਪਹੁੰਚ ਸਕੇ। ਸੋ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਨਾ। ਮਿਲਦੇ ਹਾਂ ਜਲਦ, ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।